ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਆਜੋ ਤੁਹਾਨੂੰ ਅੱਜ ਅਸੀਂ ਆਪਣੇ ਹੈਪੀ ਕਸਟਮਰ ਨਾਲ ਮਿਲਾਈਏ, ਜੋ ਕਿ ਆਪਣੇ ਡੇਰਾ ਬਸੀ ਤੋਂ ਆਏ ਨੇ, ਜੋ ਥ੍ਰੀ ਰੋ ਦੀ ਮਸ਼ੀਨ ਅੱਜ ਅਸੀਂ ਇਹਨਾਂ ਨੂੰ ਡਿਲੀਵਰ ਕਰਨੀ ਆ। ਆਜੋ ਇਹਨਾਂ ਦੀ ਜ਼ੁਬਾਨੀ ਤੋਂ ਸੁਣੀਏ ਇਹਨਾਂ ਨੇ ਕਿੱਥੇ ਮਸ਼ੀਨ ਦੇਖੀ, ਐਡ ਦੇਖੀ, ਕਿਵੇਂ ਆਏ ਨੇ, ਹਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ ਜੀ?
ਰਘਬੀਰ ਸਿੰਘ ਆ ਜੀ, ਪਿੰਡ ਬ੍ਰਹਮਪੁਰਾ, ਡੇਰਾ ਬਸੀ।
ਡੇਰਾ ਬਸੀ ਜੀ। ਕਿਵੇਂ ਅੱਜ ਤੁਸੀਂ ਜਿਹੜੀ ਸਾਡੀ ਤਿੰਨ ਬੱਟਾਂ ਵਾਲੀ ਮਸ਼ੀਨ ਲੈਣ ਆਏ ਹੋ, ਠੀਕ ਆ, ਕੀ ਤੁਸੀਂ ਕਦੋਂ ਬੁਕਿੰਗ ਕਰਾਈ ਸੀ ਔਰ ਕਿਵੇਂ ਦੇਖੀ, ਕਿੱਥੇ ਦੇਖੀ?
ਹਾਂਜੀ, ਅਸੀਂ ਵਿਸਾਖੀ ਨੂੰ, ਵਿਸਾਖੀ ਵਾਲੇ ਦਿਨ ਕਰਾ ਕੇ ਗਏ ਸੀ ਬੁਕਿੰਗ।
ਅੱਛਾ ਜੀ, ਕਿੱਥੇ ਐਡ ਵਗੈਰਾ ਦੇਖੀ ਸੀ ਸਾਡੀ?
ਤੇ ਇਹ ਸਾਡੇ ਬਨੂੜ ਚੱਲਦੀ ਆ ਮਸ਼ੀਨ, ਧਰਮਗੜ੍ਹ ਪਿੰਡ 'ਚ।
ਬਨੂੜ ਚੱਲ ਰਹੀ ਹੈ ਜੀ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗੀ ਮਸ਼ੀਨ।
ਅੱਛਾ ਜੀ, ਔਰ
ਤੇ ਮਾਮਾ ਜੀ ਦੇ ਮੁੰਡੇ ਇਹਨਾਂ ਨੇ ਪਿੰਡ ਚ ਚੱਲ ਰਹੀ ਮਸ਼ੀਨ, ਕਹਿੰਦੇ ਵੀ ਸਾਨੂੰ ਮਸ਼ੀਨ ਇਹ ਚਾਹੀਦੀ ਹੈ, ਇਸ ਕਰਕੇ ਅਸੀਂ ਮਸ਼ੀਨ ਬੁਕਿੰਗ ਕਰਾ ਕੇ ਤੇ ਅੱਜ ਲੈਣ ਲੈਣ ਆਏ।
ਠੀਕ ਹੈ ਜੀ। ਅੱਛਾ ਜੀ, ਜੋ ਤੁਹਾਨੇ ਜਿਵੇਂ ਬੁਕਿੰਗ ਕਰਾਈ ਸੀ ਹਨਾ, ਉਦੋਂ ਤੁਹਾਨੂੰ ਮਸ਼ੀਨ ਦਿਖਾਈ ਸੀ ਜਾਂ ਤੁਸੀਂ ਚੱਲਦੀ ਦੇਖੀ ਸੀ ਹਨਾ, ਜੋ ਅਸੀਂ ਗੱਲਬਾਤ ਕੀਤੀ ਸੀ ਕਿ ਹਾਂ ਵੀ ਅੱਜ ਤੁਹਾਨੂੰ ਉਦੋਂ ਵਧੀਆ ਮਿਲੀ ਹੈ ਮਸ਼ੀਨ,
ਵਧੀਆ ਜੀ, ਸੌ ਦਰਜੇ।
ਉਹ ਤੋਂ ਵੱਧ ਕੇ ਉਹ ਤੋਂ ਵੱਧ ਕੇ ਵਧੀਆ ਮਿਲੀ ਜੀ।
ਤੁਹਾਨੂੰ ਵੱਧ ਕੇ ਮਿਲੀ ਹੈ ਹਨਾ।
ਹਾਂਜੀ ਹਾਂਜੀ,
ਕੋਈ ਤੁਹਾਨੂੰ ਕੋਈ ਸਾਡੀ ਡੀਲਿੰਗ ਕਣੀ, ਸਾਡੀ ਮਸ਼ੀਨ ਕਣੀ, ਸਾਨੂੰ ਸਾਡੀ ਕੰਪਨੀ ਤੋਂ ਕੋਈ ਸ਼ਿਕਾਇਤ ਤਾਂ ਨਹੀਂ, ਯਾਨੀ
ਨਹੀਂ ਕੋਈ ਸ਼ਿਕਾਇਤ ਨਹੀਂ ਹੈ ਜੀ, ਐਨ ਬਿਲਕੁਲ ਓਕੇ ਹੈ ਜੀ।
ਯਾਨੀ ਕਿ ਤੁਹਾਨੂੰ ਵਧਾ ਕੇ ਦਿੱਤਾ ਨਾ।
ਹਾਂਜੀ, ਵਧਾ ਕੇ ਦਿੱਤਾ।
ਜਿਵੇਂ ਤੁਹਾਨੂੰ ਇਹਨਾਂ ਨੂੰ ਕਿਸਾਨ ਵੀਰੋ ਅਸੀਂ ਆਪਣਾ ਡੱਬੀਆਂ ਦੂਜੀਆਂ ਲਾ ਕੇ ਦਿੱਤੀਆਂ ਨੇ ਜੀ, ਜਿਨ੍ਹਾਂ ਦੇ ਵਿੱਚ ਮਿੱਟੀ ਨਹੀਂ ਕੱਢਦੀ, ਜੋ ਜੋ ਕਿ ਇੰਟਰਨੈਸ਼ਨਲ ਪੈਟਰਨ ਦਾ ਡਿਜ਼ਾਈਨ ਆ। ਹਾਲਾਂਕਿ ਇਹਨਾਂ ਨਾਲ ਪਲੇਨ ਡੱਬੀਆਂ ਕੀਤੀਆਂ ਸੀ, ਅਸੀਂ ਇਹਨਾਂ ਨੂੰ ਵਧਾ ਕੇ ਦਿੱਤਾ, ਠੀਕ ਆ ਜੀ। ਤਾਂ ਇੱਕ ਵਾਰੀ ਕਿਸਾਨ ਵੀਰੋ ਸਾਡੀ ਫੈਕਟਰੀ ਦੇ ਵਿੱਚ ਜ਼ਰੂਰ ਜ਼ਰੂਰ ਵਿਜ਼ਿਟ ਕਰੋ, ਠੀਕ ਆ। ਗਿਆਰਾਂ ਤਰ੍ਹਾਂ ਦੇ ਮਾਡਲ ਬਣਦੇ ਨੇ, ਠੀਕ ਆ ਜੀ। ਤੇ ਮਸ਼ੀਨ ਚਾਹੇ ਜਿੱਥੋਂ ਮਰਜ਼ੀ ਲਓ, ਤੁਸੀਂ ਇੱਕ ਵਾਰੀ ਜ਼ਰੂਰ ਦੇਖੋ, ਤੁਹਾਡੇ ਲਈ ਵੀ ਅਸੀਂ ਇੰਨੀ ਮਿਹਨਤ ਕੀਤੀ ਆ, ਠੀਕ ਆ ਨਾ। ਇੱਕ ਵਾਰੀ ਆ ਕੇ ਦੇਖੋ ਔਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।